ਅੰਬ ਦਾ ਬੂਟਾ ਤੇ ਪੁੱਤ, ਇਹ ਦੋ ਪਾਲਣੇ ਬਹੁਤ ਔਖੇ। ਬੜਾ ਦੁੱਖ ਹੋਇਆ ਜਦੋਂ ਇਹ ਵੱਢੇ ਗਏ, ਮੇਰੇ ਅੱਖਾਂ 'ਚੋਂ ਪਾਣੀ ਆ ਗਿਆ। ਅਫਸਰਾਂ ਨੂੰ ਵੀ ਕਿਹਾ ਗਿਆ ਸੀ ਵੀ ਇਹਨਾਂ ਦੇ ਥੱਲੇ ਖੜ ਕੇ ਦੇਖੋ, ਇਹ ਗੱਲਾਂ ਕਰਦੇ ਨੇ। ਉੱਚ ਅਧਿਕਾਰੀਆਂ ਨੂੰ ਇਹ ਕਿਉਂ ਨਹੀਂ ਸਮਝ ਆਈ ਕਿ ਕਿੱਥੇ ਬੈੱਡ ਦਾ ਹਸਪੀਟਲ ਬਣਾ ਕੇ ਤੇ ਆਹ ਜਿਹੜੀ ਆਕਸੀਜਨ ਇੱਕ ਕੁਦਰਤ ਦਿੰਦੀ ਸੀ, ਉਹਨੂੰ ਗਵਾ ਕੇ ਅਸੀਂ ਆਰਟੀਫਿਸ਼ੀਅਲ ਆਕਸੀਜਨਾਂ ਦੇਣੀਆਂ।
ਹੁਣ ਬੱਚਾ ਵੱਧਦਾ ਹੈ, ਪਹਿਲਾਂ ਜੰਮਦਾ, ਫਿਰ ਵੱਡਾ ਹੁੰਦਾ, ਹੌਲੀ ਹੌਲੀ ਉਹ ਦੇਖਦੇ ਅੱਖਾਂ ਦੇ ਮੂਹਰੇ, ਪਰ ਸਾਡੀਆਂ ਅੱਖਾਂ ਮੂਹਰੇ ਉਹ ਦਰਖਤ ਵੱਢਿਆ ਗਿਆ।
ਜਾਮਨ ਦਾ ਪੇੜ ਹੈ, ਹੁਣ ਇਹਨੂੰ ਵੀ ਜਿਹੜਾ ਕਿ ਉਹ ਵੱਢਣ ਦੀਆਂ ਤਿਆਰੀਆਂ ਹੋ ਰਹੀਆਂ ਨੇ।
ਦੁਨੀਆ 'ਚ ਆਪਣੇ ਯਾਰ ਦੋਸਤ ਵੀ ਢਹਿੰਦੇ ਦੇਖੇ, ਪਰ ਇਹਨਾਂ ਦਰਖਤਾਂ ਨੂੰ ਢਹਿੰਦੇ ਦੇਖ ਕੇ ਬੇਬਰਦਾਸ਼ੀ ਹੋ ਗਈ।
ਰੁੱਖ ਲਗਾਓ ਤੇ ਵਾਤਾਵਰਣ ਬਚਾਓ। ਗੱਲ ਇਹ ਮੈਨੂੰ ਤਾਂ ਕਹਿਣੀ ਪੈ ਰਹੀ ਹੈ, ਇਸ ਵਕਤ ਮੈਂ ਜਿਹੜੀ ਥਾਂ ਤੇ ਖੜਾ ਇਹ ਕੋਈ ਜੰਗਲ ਨਹੀਂ ਹੈ, ਨਾ ਕੋਈ ਪਾਰਕ ਹੈ। ਜਲੰਧਰ ਦਾ ਸਿਵਲ ਸਰਜਨ ਦਫ਼ਤਰ ਹੈ। ਡਿਵੈਲਪਮੈਂਟ ਨੂੰ ਲੈ ਕੇ ਪੇੜ ਸਾਰੇ ਦੇ ਸਾਰੇ ਵੱਢੇ ਜਾ ਰਹੇ ਆ। ਡਿਵੈਲਪਮੈਂਟ ਦੇ ਨਾਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਹੱਤਿਆ ਕੀਤੀ ਜਾ ਰਹੀ ਹੈ, ਸਾਡੇ ਕੋਲ ਦੇਖ ਨਹੀਂ ਹੋ ਰਿਹਾ। ਤੁਸੀਂ ਇਹ ਵੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿੰਨੇ ਵੱਡੇ ਵੱਡੇ ਦਰਖਤ ਜੋ ਕਿ 10, 15, 20, 25 ਸਾਲ ਤੋਂ ਵੀ ਵੱਧ ਜੋ ਕਿ ਇੱਥੇ ਲੱਗੇ ਸਨ, ਵਾਤਾਵਰਣ ਨੂੰ ਸ਼ੁੱਧ ਕਰਨ ਦਾ ਕਿਤੇ ਨਾ ਕਿਤੇ ਕੰਮ ਕਰਦੇ ਪਏ ਸਨ, ਪਰ ਹੁਣ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਹੱਤਿਆ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਕੱਟਿਆ ਜਾ ਰਿਹਾ ਵਾ, ਹਾਲਾਂਕਿ ਪਰਮਿਸ਼ਨ ਜ਼ਰੂਰ ਡਿਪਾਰਟਮੈਂਟ ਕੋਲ ਹੋਏਗੀ, ਕਿਉਂਕਿ ਐਡਾ ਵੱਡਾ ਸਟੈਪ ਜਿਹੜਾ ਹੈ ਕਿ ਬਿਨਾਂ ਪਰਮਿਸ਼ਨ ਤੋਂ ਨਹੀਂ ਲਿੱਤਾ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਹੁਣ ਇਹ ਤੁਸੀਂ ਪੇੜ ਦੇਖ ਸਕਦੇ ਹੋ ਸਾਹਮਣੇ ਜਿੱਥੇ ਪੌੜੀ ਲੱਗੀ ਹੈ, ਜਾਮਨ ਦਾ ਪੇੜ ਹੈ, ਹੁਣ ਇਹਨੂੰ ਵੀ ਜਿਹੜਾ ਕਿ ਉਹ ਵੱਢਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਸੇ ਦਫ਼ਤਰ ਤੋਂ ਰਿਟਾਇਰ ਹੋ ਚੁੱਕੇ ਸਿਵਲ ਸਰਜਨ ਦਫ਼ਤਰ ਤੋਂ ਅਵਤਾਰ ਸਿੰਘ ਮੇਰੇ ਨਾਲ ਮੌਜੂਦ ਨੇ। ਜਿਸ ਤਰੀਕੇ ਦੇ ਨਾਲ ਹੱਥੀਂ ਪੇੜ ਲਗਾਏ ਜਿਹੜੇ ਕੱਟੇ ਜਾ ਰਹੇ ਨੇ, ਕਿਵੇਂ ਵੇਖਦੇ ਪਏ ਹੋ ਇਹ ਸਾਰੀਆਂ ਚੀਜ਼ਾਂ?
ਸਰ, ਇਹ ਅੰਬ ਦਾ ਦਰਖਤ, ਇਸ ਦਰਖਤ ਨੂੰ ਘੱਟੋ ਘੱਟ ਨਹੀਂ ਤੇ 30 ਤੋਂ 35 ਸਾਲ ਪੁਰਾਣਾ ਸੀ। ਇੱਕ ਬੋਹੜ ਦਾ ਦਰਖਤ ਹੈ ਮੇਰੇ।
ਦਿਖਾਓਗੇ ਕਿਹੜਾ?
ਹਾਂਜੀ, ਬੋਹੜ ਦਾ ਦਰਖਤ ਹੈ, ਉਹ ਸਾਹਮਣੇ ਬੋਹੜ ਦਾ ਦਰਖਤ ਆ। ਇਹ ਬੋਹੜ ਦੇ ਦਰਖਤ ਨੂੰ ਮੈਂ ਆਪਣੇ ਹੱਥੀਂ, ਐਡਾ ਕੁ ਬੂਟਾ ਸੀ ਜਿੱਦਣ ਇਹ ਬੂਟੇ ਨੂੰ ਲਾਇਆ ਗਿਆ ਸੀ।
ਸਾਹਮਣੇ ਜਿੱਥੇ ਗੱਡੀ ਖੜੀ ਹੈ?
ਹਾਂਜੀ, ਜਿੱਥੇ ਗੱਡੀ ਖੜੀ ਹੈ। ਅੱਜ ਇਹਦੀਆਂ ਜੜ੍ਹਾਂ ਵੀ ਥੱਲੇ ਨੂੰ ਆ ਚੁੱਕੀਆਂ ਨੇ, ਅੱਧ ਅਸਮਾਨ ਤੱਕ, ਜੇ ਕੈਮਰਾਮੈਨ ਦਿਖਾ ਸਕਣ ਤੇ ਅੱਧ ਅਸਮਾਨ ਤੱਕ ਇਹ ਬੂਟਾ ਗਿਆ। ਔਰ ਇੰਨੀ ਇਹਦੀ ਵਾਤਾਵਰਨ ਸ਼ੁੱਧ, ਨਿੰਮ ਦਾ ਪੇੜ ਆ, ਮੇਰੇ ਜੰਮਣ ਤੋਂ ਪਹਿਲੇ ਦਾ। ਮੇਰੇ ਫਾਦਰ ਸਾਹਿਬ ਇਸ ਡਿਪਾਰਟਮੈਂਟ 'ਚ ਨੌਕਰੀ ਕਰਦੇ ਸੀ, ਮੈਂ ਛੋਟਾ ਹੁੰਦਾ ਉਹਨਾਂ ਦੇ ਨਾਲ ਆਉਂਦਾ ਸੀ, ਇਹਨਾਂ ਦਰਖਤਾਂ ਦੀ ਛਾਂ ਮਾਣੀ। ਉਸ ਤੋਂ ਬਾਅਦ ਸ਼ੌਂਕ ਸੀ, ਇਹ ਬੂਟੇ ਲਾਏ, ਉਹ ਪਰੇ ਜਾਮਣ ਦਾ ਬੂਟਾ ਲਾਇਆ, ਦਰਖਤ ਲੱਗਾ, ਟਾਹਲੀ ਦਾ ਦਰਖਤ ਲੱਗਾ, ਇੱਥੇ ਤੂਤ ਹੁੰਦਾ ਸੀ। ਕੁਝ ਇਹੋ ਜਿਹੇ ਸਿਵਲ ਹਸਪਤਾਲ ਦੇ ਅੰਦਰ ਵੀ ਬੂਟੇ ਨੇ ਜਿਹੜੇ ਆਪਣੇ ਹੱਥੀਂ ਲਾਏ। ਪਰ ਅੱਜ ਤੁਸੀਂ ਯਕੀਨ ਕਰਿਓ, ਜਦੋਂ ਮੈਨੂੰ ਸ਼ਨੀਵਾਰ ਇਸ ਪਤਾ ਲੱਗਿਆ ਵੀ ਇੱਕ ਹਮਲਾ ਹੀ ਆ, ਜਦੋਂ ਇਹ ਹਮਲਾ ਹੋਇਆ ਵੀ ਸ਼ਨੀਵਾਰ ਇਹ ਦਰਖਤ ਵੱਢਤੇ, ਤੇ ਉਹਦੀ ਵੀਡੀਓ ਮੈਨੂੰ ਆਈ ਤੇ ਮੈਂ ਉਹ ਵੀਡੀਓ ਦੇਖਣ ਲੱਗਿਆ ਤੇ ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ। ਤੇ ਮੇਰੇ ਵਾਈਫ ਕਹਿਣ ਲੱਗੇ ਵੀ ਕਿਹੜੀ ਇਦਾਂ ਦੀ ਵੀਡੀਓ ਦੇਖਣ ਲੱਗੇ ਹੋ ਵੀ ਤੇਰੇ ਅੱਖਾਂ 'ਚ ਪਾਣੀ ਆ ਗਿਆ। ਮੈਂ ਯਾਰ ਅੰਬ ਦਾ ਬੂਟਾ ਤੇ ਪੁੱਤ, ਇਹ ਦੋ ਪਾਲਣੇ ਬਹੁਤ ਔਖੇ ਆ। ਪਰ ਮੈਂ ਕਿਹਾ ਇਸ ਅੰਬ ਦੇ ਝੂਪੇ ਵੀ ਆ ਔਰ ਤੁਹਾਨੂੰ ਵੀ ਇਹ ਅੰਬੀਆਂ ਲਿਆ ਕੇ ਇਹਨਾਂ ਦੀਆਂ ਚਟਣੀਆਂ ਬਣਾ ਕੇ ਖਿਲਾਈਆਂ ਹੋਈਆਂ। ਬੜਾ ਦੁੱਖ ਹੋਇਆ ਜਦੋਂ ਇਹ ਵੱਢੇ ਗਏ, ਮੇਰੇ ਅੱਖਾਂ 'ਚੋਂ ਪਾਣੀ ਆ ਗਿਆ। ਅੱਜ ਮੈਂ ਜਦੋਂ ਆਇਆ ਤੇ ਇਹ ਬੋਹੜ ਵੀ ਵੱਢ ਦੇਣਾ, ਜਿਹੜਾ ਕਿ ਬੜੀ ਠੰਡੀ ਛਾਂ ਤੇ ਲੋਕ ਇੱਥੇ ਮੈਡੀਕਲ ਕਰਾਉਣ ਆਉਂਦੇ ਸੀ, ਇਸ ਛਾਵਾਂ ਦੇ ਥੱਲੇ ਬਹਿੰਦੇ ਸੀ। ਤੇ ਆ ਬਕਾਇਦਾ ਤੁਹਾਡੇ ਵਰਗਿਆਂ ਨੇ, ਬੈਂਕ ਦੇ, ਸਾਡੇ ਪ੍ਰੈਸ ਵਾਲਿਆਂ ਨੇ ਇਹ ਮਤਲਬ ਕਿ ਇੱਕ ਦਿੱਤੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਚਿਹਰਾ ਲੱਗੀਆਂ, ਬੜਾ ਬਹੁਤ ਵਧੀਆ ਬਣਾਇਆ ਸੀ।
ਬਾਗ ਨੂੰ ਹਰਾ ਭਰਾ ਬਣਾਇਆ ਜਿਹੜਾ।
ਤੇ ਇਹਦੇ ਆਲੇ ਦੁਆਲੇ ਫੁੱਲ ਲਾਉਂਦੇ ਸੀ, ਪਬਲਿਕ ਲਾ ਕੇ ਇੱਥੇ ਆ ਕੇ ਬਹਿੰਦੀ ਸੀ ਮੈਡੀਕਲ ਕਰਾਉਣ ਵਾਸਤੇ। ਇੱਕ ਉਜਾੜਾ ਇਹੋ ਜਿਹਾ ਪਾਤਾ, ਮੈਂ ਬਿਆਨ ਨਹੀਂ ਕਰ ਸਕਦਾ ਵੀ ਜੋ ਜਿੰਨਾ ਦੁੱਖ ਹੋਇਆ ਅੱਜ ਤੱਕ। ਬਹੁਤ ਮੈਂ ਦੁਨੀਆ 'ਚ ਆਪਣੇ ਯਾਰ ਦੋਸਤ ਵੀ ਢਹਿੰਦੇ ਦੇਖੇ, ਪਰ ਇਹਨਾਂ ਦਰਖਤਾਂ ਨੂੰ ਢਹਿੰਦੇ ਦੇਖ ਕੇ ਬੇਬਰਦਾਸ਼ੀ ਹੋ ਗਈ। 40 ਸਾਲ ਇਸ ਮਹਿਕਮੇ 'ਚ ਨੌਕਰੀ ਕੀਤੀ ਔਰ ਰਿਟਾਇਰਮੈਂਟ 31 ਮਾਰਚ ਨੂੰ ਮੇਰੀ ਰਿਟਾਇਰਮੈਂਟ ਹੋਈ ਸੀ। ਉਸ ਤੋਂ ਬਾਅਦ ਅਸੀਂ ਇਹਦੇ ਲਈ ਜਦੋਜਹਿਦ ਵੀ ਬੜੀ ਕੀਤੀ, ਪਰ ਸਮਝ ਨਹੀਂ ਲੱਗੀ ਵੀ ਸਾਡੇ ਉੱਚ ਅਧਿਕਾਰੀਆਂ ਨੂੰ ਇਹ ਕਿਉਂ ਨਹੀਂ ਸਮਝ ਆਈ ਇੱਕ ਇੱਥੇ ਬੈੱਡ ਦਾ ਹਸਪੀਟਲ ਬਣਾ ਕੇ ਤੇ ਆਹ ਜਿਹੜੀ ਆਕਸੀਜਨ ਇੱਕ ਕੁਦਰਤ ਦਿੰਦੀ ਸੀ, ਉਹਨੂੰ ਗਵਾ ਕੇ ਅਸੀਂ ਆਰਟੀਫਿਸ਼ੀਅਲ ਆਕਸੀਜਨਾਂ ਦੇਣੀਆਂ, ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਗੱਲ ਦੇ ਵਿੱਚ ਠੀਕ ਆ। ਪਰ ਮੈਂ ਲਾਸਟ ਤੇ ਇਹ ਕਹੂੰਗਾ ਵੀ ਮੈਨੂੰ ਇਸ ਗੱਲ ਦਾ ਹੁਣ ਵੀ ਜੇ ਦੇਖਿਆ ਜਾਵੇ ਤਾਂ ਮੇਰੀਆਂ ਅੱਖਾਂ ਨਮ ਹੈ ਵੀ ਬਹੁਤ ਬਹੁਤ ਦੁੱਖ ਵਾਲੀ ਗੱਲ ਆ, ਬਹੁਤ ਦੁੱਖ ਵਾਲੀ।
ਬਿਲਕੁਲ ਠੀਕ, ਸਮਝ ਸਕਦੇ ਹਾਂ ਤੁਹਾਡੇ ਜਜ਼ਬਾਤ। ਜੋ ਇਹ ਦ੍ਰਿਸ਼ ਵੇਖ ਕੇ ਜ਼ਰੂਰ ਇੱਕ ਵਾਰੀ ਜਿਹੜਾ ਹਿਰਦਾ ਜਿਹੜਾ ਕਿ ਵਲੂੰਧਰਿਆ ਜਾਂਦਾ ਵਾ ਕਿ ਜਿਸ ਤਰੀਕੇ ਦੇ ਨਾਲ ਅਵਤਾਰ ਹੋਰਾਂ ਨੇ ਗੱਲ ਕੀਤੀ ਹੈ, ਅੰਬ ਦਾ ਬੂਟਾ ਤੇ ਇੱਕ ਪੁੱਤ ਕਿਸ ਤਰੀਕੇ ਦੇ ਨਾਲ ਪਾਲਿਆ ਜਾਂਦਾ ਵਾ, ਉਹ ਆਪਣੇ ਆਪ ਦੇ ਵਿੱਚ ਹੀ ਸਭ ਨੂੰ ਪਤਾ। ਪਰ ਆ ਹੁਣ ਮਾਤਰ ਜਿਹੜੇ ਕਈ ਸਾਲਾਂ ਦੀ ਮਿਹਨਤ ਹੁਣ ਜਿਹੜੀ ਆ ਆਰੀਆ ਨਾਲ ਕੱਟ ਕੇ, ਕਟਰ ਦੇ ਨਾਲ ਕੱਟ ਕੇ ਜ਼ਮੀਨ ਤੇ ਸੁੱਟ ਦਿੱਤੀ ਗਈ ਹੈ। ਹਾਲਾਂਕਿ ਡਿਵੈਲਪਮੈਂਟ ਹੋਣੀ ਬਹੁਤ ਜ਼ਰੂਰੀ ਹੈ, ਕ੍ਰਿਟੀਕਲ ਕੇਅਰ ਯੂਨਿਟ ਜੋ ਬਲਾਕ ਇੱਥੇ ਬਣਨ ਜਾ ਰਿਹਾ ਉਹਦੀ ਬਹੁਤ ਜ਼ਰੂਰਤ ਹੈ, ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਪਰ ਸਵਾਲ ਇੱਕ ਹੈ ਕਿ ਕੀ ਅੱਜ ਦੇ ਸਮੇਂ ਦੇ ਵਿੱਚ 2024 ਚ ਵੀ ਜਾ ਕੇ ਕਿਆ ਅਸੀਂ ਇਹਨਾਂ ਨੂੰ ਨਹੀਂ ਬਚਾ ਸਕਦੇ ਸੀਗੇ? ਧਰਨੇ ਪ੍ਰਦਰਸ਼ਨ ਵੀ ਕੀਤੇ ਤੁਸੀਂ, ਜਥੇਬੰਦੀ ਦੇ ਨਾਲ ਵੀ ਜਿਹੜਾ ਕਿ ਉਹ ਇਤਫਾਕ ਰੱਖਦੇ ਹੋ, ਤਾਲੁਕ ਹੈ, ਸੁਣੀ ਨਹੀਂ ਕਿਸੇ ਨੇ।
ਹਾਂਜੀ ਹਾਂਜੀ।
ਫਿਰ ਮੇਰਾ ਅਵਤਾਰ ਵਾਲਾ ਫਿਰ ਉਹੀ ਸਵਾਲ।
<laughs> ਅਸੀਂ ਜਲੰਧਰ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਗੱਲ ਸਰਕਾਰ ਤੱਕ ਪਹੁੰਚਾਉਂਦੇ ਆ ਤੇ ਸਰਕਾਰ ਸਾਡੀਆਂ ਗੱਲਾਂ ਤੁਹਾਡੇ ਮਾਧਿਅਮ ਰਾਹੀਂ ਸੁਣ ਕੇ ਸਾਡੀਆਂ ਮੰਗਾਂ ਮੰਨਦੇ ਆ। ਅਸੀਂ ਹੁਣ ਗੱਲ ਕਰੀਏ ਵਾਤਾਵਰਨ ਦੀ, ਪਰ ਵਾਤਾਵਰਨ ਦੇ ਹਾਲਾਤ ਇਸ ਟਾਈਮ ਦੇਖਿਆ ਜਾਵੇ, ਤੁਸੀਂ ਖੁਦ ਅੱਜ ਆਏ ਆ, ਸ਼ਨੀਵਾਰ ਦੀ ਗੱਲ ਆ, ਸ਼ਨੀਵਾਰ ਨੂੰ ਦਰਖਤ ਵੱਢਿਆ ਕਿ ਮੈਂ ਕਿਹਾ ਕਿ ਆਪਣੇ ਮੈਨੂੰ ਵੀਡੀਓ ਕਾਲ ਕਰ ਜੀ, ਉਹ ਕਹਿੰਦਾ ਦਰਖਤ ਵੱਢ। ਤੇ ਮੈਂ ਜਦੋਂ ਵੀਡੀਓ ਕਾਲ ਕੀਤੀ ਤਾਂ ਮੇਰੀਆਂ ਆਪਣੀਆਂ ਅੱਖਾਂ 'ਚ ਪਾਣੀ ਆ ਗਿਆ। ਤੇ ਘਰ ਬੈਠੇ ਬੱਚਿਆਂ 'ਚ ਬੈਠੇ ਕਹਿੰਦੇ ਪਾਪਾ ਕੀ ਆ, ਚੁੱਪ ਕਰਕੇ। ਮੈਂ ਕਿਹਾ ਬੇਟਾ ਬੜਾ ਦੁੱਖ ਲੱਗਾ, ਕਿਉਂਕਿ ਅਸੀਂ ਉਹ ਦਰਖਤ ਦੇ ਅੰਬ ਖਾਧੇ ਆ, ਅਸੀਂ ਅੰਬ ਖਾਧੇ, ਇੰਨੇ ਮਿੱਠੇ ਅੰਬ ਆ, ਕੋਈ ਕਹਿਣ ਦੀ ਗੱਲ ਨਹੀਂ। ਪਰ ਇਸ ਟਾਈਮ ਆਹ ਦਰਖਤ ਦੇਖਿਆ ਜਾਵੇ, ਦੇਖੋ ਦਰਖਤ ਕਿੰਨਾ ਪੁਰਾਣਾ ਵਾ।
ਬਹੁਤ ਮੋਟਾ ਤਣਾ, ਘੱਟੋ ਘੱਟ ਵੀ ਮੈਨੂੰ ਲੱਗਦਾ 50 ਸਾਲ ਤੋਂ ਵੀ ਵੱਧ ਦਾ ਸਮਾਂ ਹੋਏਗਾ।
ਉਹ 1947 ਦਾ ਦਫ਼ਤਰ ਹੈ, 1947 ਤੋਂ ਪਹਿਲਾਂ ਦਾ ਹੀ ਇਹ ਦਰਖਤ, ਆਹ ਦਰਖਤ ਤੇ ਆਹ ਦਰਖਤ ਉਦੋਂ ਦੇ ਹੀ ਲੱਗੇ ਸੀ।
ਉਦੋਂ ਦੇ ਲੱਗੇ ਹੋਏ ਨੂੰ ਅੱਜ ਵੀ ਜਿਹਦੀ ਅਸੀਂ ਛਾਂ ਮਾਣਦੇ ਪਏ ਆ।
ਤੇ ਤੁਸੀਂ ਇੱਕ ਵਾਰੀ ਉੱਪਰ ਝਾਤੀ ਮਾਰੋ, ਦਰਖਤ ਇੱਕ ਇੱਥੇ ਇਹ ਆਪਣੇ ਇੰਡੀਆ ਦੇ ਪੰਛੀ ਨਹੀਂ ਹੁੰਦੇ, ਇੱਥੋਂ ਬਾਹਰਲੇ ਦੇਸ਼ਾਂ ਤੋਂ ਹਰੀਹਰ ਹੁੰਦੇ, ਘੱਟੋ ਘੱਟ ਨਹੀਂ ਤਾਂ 1000 1500 ਹਰੀਹਰ ਹੁੰਦੇ ਆ। ਉਹ ਇੱਥੇ ਬੈਠ ਕੇ ਮਤਲਬ ਕਿ ਆਪਣਾ ਆਨੰਦ ਮਾਣਦੇ, ਘੱਟੋ ਘੱਟ ਇੱਕ ਮਹੀਨਾ ਇੱਥੇ ਰਹਿ ਕੇ ਜਾਂਦੇ ਆ, ਇੱਕ ਮਹੀਨਾ ਰਹਿ ਕੇ ਜਾਂਦੇ ਆ। ਪਰ ਮੇਰੇ ਹਿਸਾਬ ਨਾਲ ਕਿ ਅਫਸਰ ਵੀ ਪਤਾ ਨਹੀਂ ਕੀ ਗੱਲ ਆ, ਕੀ ਬਾਤ ਆ, ਸਾਡਾ ਜਿਹੜਾ ਦਫ਼ਤਰ ਬੰਦ ਕਰਤਾ। ਸਾਨੂੰ ਇਹ ਗੱਲ ਦਾ ਬਹੁਤ ਅਫਸੋਸ ਆ ਕਿ ਜਿਹੜਾ ਵਾਤਾਵਰਨ ਬਚਾਇਆ ਜਾ ਸਕਦਾ ਸੀ।
ਬਚਾਇਆ ਜਾ ਸਕਦਾ ਸੀ ਇਹਨਾਂ ਨੂੰ ਵੈਸੇ।
ਅਸੀਂ ਬਹੁਤ ਕੁਛ, ਅਸੀਂ ਦਰਜਾ 4 ਕਰਮਚਾਰੀ, ਕਲੈਰੀਕਲ ਯੂਨੀਅਨ ਤੇ ਅਫਸਰ ਸਾਹਿਬਾਨਾਂ, ਡਾਕਟਰ ਸਾਹਿਬਾਨਾਂ ਨੇ ਵੀ ਕੋਸ਼ਿਸ਼ ਕੀਤੀ ਬਚਾਉਣ ਦੀ, ਬਟ ਪਤਾ ਨਹੀਂ ਕੀ ਰੋਲ ਹੈ, ਕਿਹਦਾ ਮੇਨ ਹੱਥ ਆ, ਸਾਨੂੰ ਇਹ ਗੱਲ ਦੀ ਸਮਝ ਨਹੀਂ ਆਈ ਹਾਲੇ ਤੱਕ ਵੀ।
ਤੇ ਇੱਕ ਹੋਰ ਤਸਵੀਰ ਵੀ ਦਿਖਾਵਾਂਗੇ। ਜੜ੍ਹਾਂ ਇਹਦੀਆਂ ਬੇਇੰਤਹਾ ਨੇ, ਕਿੰਨਾ ਮੋਟਾ ਇਹਦਾ ਤਣਾ ਵਾ, ਪਰ ਅਫਸੋਸ ਦੀ ਗੱਲ ਹੈ ਅੱਖਾਂ ਦੇ ਸਾਹਮਣੇ ਹੀ ਹੁਣ ਇਹਨੂੰ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਕਿ ਵੱਢ ਦਿੱਤਾ ਜਾਏਗਾ।
ਬਿਲਕੁਲ ਬੜਾ ਅਫਸੋਸ ਆ ਜੀ ਸਾਨੂੰ। ਇਹਨਾਂ ਨੇ ਪਤਾ ਕੀ ਕੀਤਾ, ਕੁਝ ਟਾਈਮ ਪਹਿਲਾਂ ਹੀ ਨਿੰਮ, ਖਾਸ ਕਰਕੇ ਨਿੰਮ ਦੇ ਨਾ ਜੜ੍ਹਾਂ ਦੇ ਵਿੱਚ ਕੁਛ ਨਾ ਕੁਛ ਇਹਨਾਂ ਨੇ ਕੋਈ ਕੈਮੀਕਲ ਪਾਇਆ, ਜਿਨ੍ਹਾਂ ਕਰਕੇ ਤੁਸੀਂ ਉੱਪਰ ਵੀ ਝਾਤੀ ਮਾਰ ਸਕਦੇ ਆ, ਬੂਟੇ ਸੜੇ ਪਏ ਸੀਗੇ।
ਸੜਨਾ ਸ਼ੁਰੂ ਹੋ ਗਿਆ ਸੀਗਾ, ਆਹ ਰੰਗ ਵੀ ਜਿਹੜਾ ਪੱਤਿਆਂ ਦਾ ਉਹ ਖਰਾਬ ਹੋਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਸੜੇ ਪਏ ਸੀਗੇ, ਹੁਣੇ ਹਰੇ ਹੋਏ ਆ ਕੋਈ, ਕਿਉਂਕਿ ਕੁਦਰਤ ਦੇ ਵਿੱਚ ਬਹੁਤ ਜ਼ੋਰ ਆ। ਕੁਦਰਤ ਜਿਹੜੀ ਨਾ ਇੱਕ ਉਹ ਆਪਣੀ ਇੱਕ ਅਲੱਗ ਸ਼ਕਤੀ ਪੈਦਾ ਕਰਦੀ ਆ, ਉਹ ਸ਼ਕਤੀ ਇੰਨੀ ਆ ਕਿ ਕਹਿਣ ਦੀ, ਜੇਕਰ ਆਪਾਂ ਬੂਟੇ ਨੂੰ ਪਾਣੀ ਨਾ ਨਾ ਪਾਈਏ ਫੇਰ ਵੀ ਇਹ ਬੂਟਾ ਹਰਾ ਹੋ ਜਾਣਾ ਆ।
ਹਰਾ ਹੋ ਜਾਣਾ ਵਾ, ਹਰਾ ਹੋ।
ਪਰ ਇੱਕ ਗੱਲ ਆ, ਜਿਹੜਾ ਜੜੋਂ ਕੱਢਤਾ ਉਹ ਹਰਾ ਨਹੀਂ ਹੋਣਾ। ਠੀਕ ਆ,
ਵਿਦੇਸ਼ਾਂ ਦੇ ਵਿੱਚ ਵੀ ਜਿਸ ਤਰ੍ਹਾਂ ਬਣਿਆ ਬਣਾਇਆ ਜਿਹੜਾ ਬੂਟਾ ਉਹਨੂੰ ਚੱਕ ਕੇ ਦੂਸਰੀ ਜਗ੍ਹਾ ਸ਼ਿਫਟ ਕਰ ਦਿੰਦੇ, ਪਰ ਅਫਸੋਸ ਹੈ ਸਾਡਾ ਹਾਲੇ ਮੁਲਕ ਜਿਹੜਾ ਵਾ, ਦੇਸ਼ ਜਿਹੜਾ ਕਿ ਸਾਡੇ ਜਿਹੜੇ ਅਫਸਰ ਨੇ ਉਹ ਇਸ ਚੀਜ਼ ਬਾਰੇ ਸੋਚਦੇ ਨਹੀਂ।
ਬਹੁਤ ਪਿੱਛੇ ਆਪਾਂ ਜੀ, ਬਹੁਤ ਪਿੱਛੇ ਆ, ਬਾਹਰਲੇ ਦੇਸ਼ਾਂ ਤੋਂ ਬਹੁਤ ਜ਼ਿਆਦਾ ਪਿੱਛੇ ਆ। ਆਹ ਤੁਸੀਂ ਇੱਧਰ ਇੱਕ ਵਾਰੀ ਮੈਂ ਤੁਹਾਨੂੰ ਆਹ ਦਰਖਤ ਤੇ ਝਾਤੀ ਮਾਰੂੰਗਾ।
ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਰਖਤ ਦੇ ਵੱਲ ਜ਼ਰੂਰ ਇੱਕ ਝਾਤ ਮਾਰੀ ਜਾਵੇ।
ਆਹ ਦੇਖੋ, ਆਹ ਦਰਖਤ, ਹਾਂਜੀ, ਆਹ ਦਰਖਤ ਵੱਲ ਦੇਖਿਆ ਜਾਵੇ, ਇੱਕ ਵਾਰੀ ਗੌਰ ਨਾਲ ਦੇਖਿਆ ਜਾਵੇ, ਇਹ ਕਿੰਨੀ ਤਗੜਾ ਦਰਖਤ ਹੈ ਤੇ ਕਿੰਨੀ ਚੰਗੀ ਛਾਂ ਦਿੰਦਾ ਪਿਆ ਆ। ਪਰ ਇਹ ਸਾਰੇ ਵੱਢਣੇ ਆ ਜੀ, ਸਾਰੇ ਵੱਢਣੇ ਆ, ਸਾਰੇ ਦਰਖਤ ਵੱਢ ਹੋਣੇ ਆ।
ਇਹ ਵੀ ਵੱਢ ਦੇਣਾ।
ਤੇ ਮੈਂ ਤਾਂ ਸਿਰਫ ਤੁਹਾਡੇ ਮੀਡੀਆ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਆ ਕਿ ਦਰਖਤ ਜ਼ਰੂਰ ਬਚਾਓ, ਜਿੰਨੇ ਬਚਦੇ ਦਰਖਤ ਜ਼ਰੂਰ ਬਚਾਓ। ਸਹੀ ਹੈ, ਜਦੋਂ ਆਪਾਂ ਛਾਂ ਥੱਲੇ ਖੜੇ ਹੁੰਦੇ, ਉਹ ਹਵਾ ਵਗਦੀ ਆ ਤੇ ਆਪਾਂ ਨੂੰ ਛਾਂ ਦੀ ਬਹੁਤ ਲੋੜ ਆ, ਦਰਖਤਾਂ ਦੀ ਬਹੁਤ ਜ਼ਰੂਰਤ ਆ।
ਉਹ ਵਾਤਾਵਰਣ ਪ੍ਰੇਮੀ ਹੀ ਹੈ ਜੋ ਸਮਝ ਸਕਦਾ ਹੈ, ਮਹਿਸੂਸ ਕਰ ਸਕਦਾ ਹੈ ਜੋ ਹੁਣ ਇਹ ਦਰਖਤਾਂ ਦੀ ਹੱਤਿਆ ਕੀਤੀ ਗਈ ਹੈ। ਜਦੋਂ ਇਹ ਵੱਧਦੇ ਫੁੱਲਦੇ ਸੀ ਤੇ ਇਹ ਗੱਲਾਂ ਵੀ ਕਰਦੇ ਸੀ, ਪਰ ਅਪੀਲ ਸਾਡੀ ਇਹੀ ਹੈ ਡਿਪਾਰਟਮੈਂਟ ਨੂੰ ਕਿ ਜਿਹੜੇ ਦਰਖਤ ਬਚ ਗਏ ਨੇ ਜ਼ਰੂਰ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਰੀ ਕਟਰ ਬਲੇਡ ਤਾਂ ਮਹਿਕਮੇ ਦੇ ਜਿਹੜੇ ਵਿਚਾਰੇ ਮੁਲਾਜ਼ਮ ਨੇ ਜੋ ਇਸ ਵਕਤ ਫੀਲਡ ਤੇ ਕੰਮ ਕਰਦੇ ਪਏ ਨੇ, ਹਾਲਾਂਕਿ ਉਹਨਾਂ ਵਾਸਤੇ ਵੀ ਇਹ ਸਮਾਂ ਜ਼ਰੂਰ ਔਖਾ ਹੋਏਗਾ, ਪਰ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਵਾਤਾਵਰਣ ਦੀ ਹੱਤਿਆ ਵੀ ਹੋਣੀ, ਇਹ ਵੀ ਕਿਤੇ ਜਿਹੜਾ ਹੈ ਕਿ ਉਹ ਗੱਲ ਜਿਹੜੀ ਹੈ ਕਿ ਸਹੀ ਨਹੀਂ ਹੈ। ਜ਼ਰੂਰ ਜਿਹੜਾ ਕਿ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਲੋੜ ਆ ਵੇਖਣ ਦੀ, ਜੇਕਰ ਕਿਸੇ ਮਾਡਲ ਨੂੰ ਇੱਥੇ ਚੇਂਜ ਕਰਨ ਦੀ ਲੋੜ ਹੈ, ਜਗ੍ਹਾ ਨੂੰ ਚੇਂਜ ਕਰਨ ਦੀ ਲੋੜ ਹੈ, ਉਹਦੇ ਤੇ ਵੀ ਜਿਹੜਾ ਕਿ ਜ਼ਰੂਰ ਗੌਰ ਕੀਤਾ ਜਾਵੇ, ਕਿਉਂਕਿ ਇਹ ਇੱਕ ਦਿਨ ਦੀ ਮਿਹਨਤ ਨਹੀਂ ਹੈ, ਇਹ ਘੱਟੋ ਘੱਟ ਜਿਹੜੀ ਹੈ ਕਿ 40, 50, 60 ਸਾਲ ਤੋਂ ਵੱਧ ਦੀ ਵੀ ਜਿਹੜੀ ਮਿਹਨਤ ਹੈ, ਜਿਸ ਤਰੀਕੇ ਦੇ ਨਾਲ ਇਹ ਵਧੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਮੈਂ ਜੇ ਗਿੱਠਾਂ ਦੇ ਕਰਕੇ ਦੇਖਾਂ ਤੇ ਦੋ ਦੋ ਗਿੱਠਾਂ ਦੇ ਜਿਹੜਾ ਹੈ ਕਿ ਬਰਾਬਰ ਉਹ ਇਹਦਾ ਇੱਕ ਜੜ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਤਾਕਤਵਰ ਪੇੜ ਜਿਹੜੇ ਨੇ ਕਿ ਵੱਢੇ ਗਏ ਨੇ।
ਇਹਨੂੰ ਵੱਢਣ ਨੂੰ ਸਿਰਫ 3 ਮਿੰਟ।
ਪਾਲਣ ਵਾਸਤੇ, ਬਣਨ ਵਾਸਤੇ।
ਬਣਨ ਵਾਸਤੇ ਤੁਹਾਨੂੰ ਪਤਾ ਹੀ ਆ ਜੀ, ਹੁਣ ਬੱਚਾ ਵੱਧਦਾ ਹੈ, ਪਹਿਲਾਂ ਜੰਮਦਾ, ਫਿਰ ਵੱਡਾ ਹੁੰਦਾ ਹੌਲੀ ਹੌਲੀ, ਉਹਨੂੰ ਦੇਖਦੇ ਅੱਖਾਂ ਦੇ ਮੂਹਰੇ, ਪਰ ਸਾਡੀਆਂ ਅੱਖਾਂ ਮੂਹਰੇ ਉਹ ਦਰਖਤ ਵੱਢਿਆ ਗਿਆ ਉਹ। ਪਰ ਬਹੁਤ ਦੁੱਖ ਉਹਨੂੰ, ਇਹਨੂੰ 3 ਮਿੰਟ ਲੱਗੇ ਤਾਂ ਉਹਨੂੰ ਲੱਗੇ ਹੈਗੇ 2 ਮਿੰਟ ਉਹ ਦਰਖਤ ਨੂੰ। ਆਹ ਤੁਹਾਨੂੰ ਦਿਖਾਵਾਂ, ਇਹਨੂੰ ਲੱਗੇ 2 ਮਿੰਟ, ਬਸ 2 ਮਿੰਟਾਂ ਇਹ ਦਰਖਤ ਸਾਰਾ ਹੀ ਥੱਲੇ ਸੁੱਟਤਾ ਗਿਆ। ਬੜਾ ਦੁੱਖ ਲੱਗਾ, ਸਾਡੀਆਂ ਅੱਖਾਂ ਸਾਹਮਣੇ ਦਰਖਤ ਡਿੱਗਿਆ। ਦੇਖੋ ਤੁਸੀਂ ਖੁਦ ਦੇਖੋ, ਦਰਖਤ ਕਿੰਨਾ ਸੰਘਣਾ ਸੀਗਾ, ਕਿੰਨਾ ਵਧੀਆ ਸੀ।
ਮਹਿਕਮੇ ਦੇ ਅਫਸਰਾਂ ਨੂੰ ਫਿਰ ਇਹੀ ਅਪੀਲ ਕਰਦੇ ਆ, ਜਿਹੜੇ ਇਹ ਦਰਖਤਾਂ ਨੂੰ ਵੱਢਿਆ ਜਾ ਰਿਹਾ ਵੈ, ਜ਼ਰੂਰ ਇਹਨਾਂ ਦੀ ਸੰਭਾਲ ਕਰੋ। ਜੋ ਇਸ ਵਕਤ ਦੀ ਇਹ ਸਥਿਤੀ ਬਣੀ ਹੋਈ ਹੈ, ਸਾਰੇ ਪਾਸੇ ਪੇੜਾਂ ਨੂੰ ਹੁਣ ਜਿਹੜਾ ਕਿ ਉਹ ਵੱਢਿਆ ਜਾ ਰਿਹਾ ਵਾ। ਫਿਰ ਜ਼ਿਕਰ ਕਰਦਾ, ਡਿਵੈਲਪਮੈਂਟ ਦਾ ਇਸ਼ੂ ਹੈ, ਡਿਵੈਲਪਮੈਂਟ ਨੂੰ ਜਿਹੜਾ ਹੈ ਕਿ ਉਹ ਠੀਕ ਹੈ, ਡਿਵੈਲਪਮੈਂਟ ਦੇ ਨਾਮ ਦੇ ਉੱਤੇ ਕੱਟਿਆ ਜਾ ਰਿਹਾ। ਚੀਜ਼ ਬਣਨੀ ਬਹੁਤ ਜ਼ਰੂਰੀ ਹੈ, ਸ਼ਹਿਰ ਵਾਸੀਆਂ ਨੂੰ ਬਹੁਤ ਇਹਦਾ ਜਿਹੜਾ ਕਿ ਲਾਭ ਮਿਲੇਗਾ, ਪਰ ਇਸ ਤਰੀਕੇ ਦੇ ਨਾਲ ਵੀ ਜੇ ਵਾਤਾਵਰਣ ਦੀ ਹੱਤਿਆ ਕਰਕੇ ਕਿਸੇ ਨੂੰ ਲਾਭ ਦੇਣਾ ਤੇ ਲੱਗਦਾ ਨਹੀਂ ਕਿ ਉਹ ਮੁਨਾਸਿਬ ਜਿਹੜਾ ਹੈ ਕਿ ਉਹ ਹੋਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Jalandhar.